ਜਨ ਪਰਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋ ਸਿਮਰੈ ਸੇ
ਮੈਂ ਚੰਨਣ ਸਿੰਘ ਜੋਧਪੁਰੀ ਆਪ ਜੀ ਦੇ ਰੂਬਰੂ ਹੋ ਰਿਹਾ ਔਰ ਆਪਣੀ ਜਿਹੜੀ ਗੱਲ ਸਰਕਾਰ ਤੱਕ, ਡੀਜੀਪੀ ਸਾਹਿਬ ਤੱਕ
ਵਾਸੀ। ਸਿਮਰਨ ਤੇ ਲਾਗੀ
ਪਹੁੰਚਾਉਣ ਵਾਸਤੇ
ਨਾਨਕ
ਅੱਜ ਇਹ ਵੀਡੀਓ ਬਣਾ ਕੇ ਪਾ ਰਿਹਾ ਮੈਂ ਔਰ ਆਸ ਕਰਦਾ ਕਿ ਮੇਰੇ ਜਿੰਨੇ ਵੀ ਭੈਣ ਭਾਈ ਆ, ਵੱਧ ਤੋਂ ਵੱਧ ਸ਼ੇਅਰ ਕਰਨਗੇ
ਕੋ ਸਿਮਰੈ ਤਿਨ ਸਦ ਬਲਿਹਾਰੀ।
ਤੇ ਇਹਨੂੰ ਇੰਨਾ ਸ਼ੇਅਰ ਕਰੋ ਕਿ ਇਹ ਪੰਜਾਬ ਸਰਕਾਰ ਤੱਕ ਪਹੁੰਚ ਜਾਏ, ਡੀਜੀਪੀ ਸਾਹਿਬ ਤੱਕ ਪਹੁੰਚ ਜਾਵੇ।
ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ।
ਗੱਲ ਐਵੇਂ ਭਰਾਵੋ ਕਿ ਮੈਂ ਵੀ ਉੱਨੀ ਸੌ ਚੁਰਾਸੀ ਵਿੱਚ ਜੋਧਪੁਰ ਜੇਲ੍ਹ ਕੱਟੀ ਸੀ।
ਅਨੰਦ ਘਨੇਰੇ ਸਹਿ ਹਰ ਮੇਰੇ।
ਮੈਂ ਮੰਨਦਾ ਕਿ ਕਈਆਂ ਨੂੰ ਬਹੁਤ ਕੁਝ ਮਿਲਿਆ ਵਾ, ਉਹ ਰੱਜੇ ਪੁੱਜੇ ਘਰ ਜਿਹੜੇ ਬੈਠੇ ਨੇ, ਤੇ ਭਾਈ ਜਿਨ੍ਹਾਂ ਨੂੰ ਮਿਲਣਾ ਨਹੀਂ ਉਹਨਾਂ ਤੇ ਰੌਲਾ ਪਾਉਣਾ ਹੀ ਆ।
ਕਾਰਜ ਪੂਰੇ। ਪ੍ਰਭ ਕੈ ਸਿਮਰਨ
ਪਰ ਮੈਨੂੰ ਨੀਚੇ ਮਿਲਿਆ। ਚੌਵੀ ਸਾਲ ਤੋਂ ਵਧੇਰੇ ਟਾਈਮ ਮੈਂ ਹਾਈ ਕੋਰਟ ਆਪਣੇ ਪੱਲੋਂ ਕੇਸ ਲੜਿਆ
ਪ੍ਰਭ ਕੈ ਸਿਮਰਨ ਕਮਲ ਵਿਗਾਸ।
ਔਰ ਮੇਰਾ ਜਿਹੜਾ ਕੇਸ ਵਾ ਉਹ ਸਰਕਾਰ ਦੇ ਧਿਆਨ ਵਿੱਚ ਹੈਗਾ।
ਅੰਤ ਨਾ ਪਾਰ ਸਿਮਰੈ ਸੇ ਜਨ ਤਿਨ ਕੋ
ਸਰਕਾਰ ਵੀ ਇਸ ਚੀਜ਼ ਨੂੰ ਮੰਨਦੀ ਕਿ ਚੰਨਣ ਸਿੰਘ ਨੂੰ ਨਹੀਂ ਮਿਲਿਆ।
ਹਰ ਸਿਮਰਨ ਕਰ ਭਗਤ ਪ੍ਰਗਟਾਈ।
ਮੇਰੇ ਨਾਲ ਹੀ ਕੇਸ ਚਲੋ ਦੂਜੇ ਜੋਧਪੁਰੀਆਂ ਦੇ ਲੱਗੇ, ਉਹਨਾਂ ਨੇ ਨਹੀਂ ਕੋਈ ਕਾਰਵਾਈ ਕੀਤੀ ਜਾਂ ਬਹੁਤ ਲੇਟ ਗਏ
ਹਰ ਸਿਮਰਨ ਨੀਚ
ਜਾਂ ਉਹਨਾਂ ਦੀ ਮਨਸ਼ਾ ਕੀ ਸੀ ਜੋਧਪੁਰੀਆਂ ਦੀ, ਇਹ ਮੈਨੂੰ ਨਹੀਂ ਪਤਾ।
ਸਿਮਰ ਹਰ ਕਾਰਨ ਕਰਨੋ।
ਪਰ ਮੈਂ ਰੈਗੂਲਰਲੀ ਚੌਵੀ ਸਾਲ ਕੇਸ ਲੜਿਆ ਔਰ ਸਰਕਾਰ ਨੂੰ ਮੇਰੀ ਨਿੱਕੀ ਨਿੱਕੀ ਕੇਸ ਦੇ ਬਾਰੇ ਜਾਣਕਾਰੀ ਹੈਗੀ ਆ।
ਆਪ ਬੁਝਾਇਆ ਨਾਨਕ ਗੁਰਮੁਖ ਹਰ ਸਿਮਰਨ।
ਹੁਣ ਪਿੱਛੇ
ਸ਼ਲੋਕ। ਦੀਨ ਦਰਦ ਦੁਖ ਘਟ ਨਾਥ ਅਨਾਥ
ਇੱਕ ਲੈਟਰ ਕੱਢਿਆ ਸੀ ਮੈਂ ਹਾਈ ਕੋਰਟ ਵੀ ਕਿ ਮੇਰਾ ਜਿਹੜਾ ਕੇਸ ਦੀ ਸੁਣਵਾਈ ਨਹੀਂ ਹੋਈ, ਮੇਰਾ ਪੱਖ ਹੀ ਨਹੀਂ ਸੁਣਿਆ।
ਜਹ ਮਾਤ ਪਿਤਾ ਸੋ
ਉਹ ਮੈਨੂੰ ਦੁਬਾਰਾ ਗੌਰਮੈਂਟ ਵੱਲੋਂ ਵਕੀਲ ਮਿਲਿਆ, ਉਹ ਫਿਰ ਮੇਰਾ ਕੇਸ ਰਿਜੈਕਟ ਕਰ ਦਿੱਤਾ। ਪਤਾ ਨਹੀਂ ਕਿ ਉਹਦੇ ਵਿੱਚ ਕੀ ਹੈ, ਪਰ ਮੈਂ ਫਿਰ ਵੀ ਕਹਿੰਦਾ ਕਿ ਘੱਟੋ ਘੱਟ ਮੇਰਾ ਪੱਖ ਤਾਂ ਸੁਣਦੇ ਨਹੀਂ ਸੁਣਿਆ।
ਹੋਵੈ ਆਤਮ ਹਰ ਕੋ ਨਾਮ ਉਧਾਰੀ ਅਨਕ ਪੁਨਹ
ਹੁਣ ਮੈਂ ਕਿਉਂਕਿ ਪੁਲਿਸ ਨੂੰ ਸਾਰੀ ਮੇਰੀ ਕੇਸ ਦੀ ਡਿਟੇਲ ਦਾ ਪਤਾ ਸੀ, ਮੈਂ ਪੁਲਿਸ ਨੂੰ ਚਿੱਠੀ ਲਿਖੀ। ਜਿਹੜੀ ਚਿੱਠੀ ਮੈਂ ਲਿਖਦਾ ਸਰਕਾਰ ਨੂੰ, ਉਹ ਕਾਰਵਾਈ ਤੇ ਪੁਲਿਸ ਦੇ ਥਰੂ ਹੋਣੀ ਹੈ।
ਸਗਲ ਸ੍ਰਿਸ਼ਟ ਕੋ ਰਾਜਾ ਕਾ ਨਾਮ
ਤੇ ਹੁਣ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ
ਕਰੋੜੀ ਪੰਜ ਨਾ ਪਰੈ ਹਰ ਕਾ ਨਾਮ।
ਮੈਨੂੰ ਇੱਕ ਥਾਣਿਓਂ ਸੁਨੇਹਾ ਆਇਆ, ਮਿਲਿਆ ਕਿ ਉਹ ਡੀਜੀਪੀ ਸਾਹਿਬ ਵੱਲੋਂ ਕੋਈ ਲੈਟਰ ਸੀ ਕਿ ਚੰਨਣ ਸਿੰਘ ਦਾ ਬਿਆਨ ਜਿਹੜਾ ਉਹ
ਮਾਰਗ ਕਿਉ ਜਾ ਤੈ ਹਰ ਨਾਮ
ਲੈ ਜਾਣ। ਔਰ ਮੈਂ ਅੱਗੇ ਵੀ ਬੜੀ ਵਾਰੀ ਬਿਆਨ ਦਿੱਤਾ ਕਿ ਮੈਨੂੰ ਕੁਛ ਨਹੀਂ ਮਿਲਿਆ।
ਧਿਆਈਐ।
ਮੈਨੂੰ ਸਰਕਾਰ ਦੇ ਵੱਡੇ ਨੁਮਾਇੰਦਿਆਂ ਦੇ ਨਾਲ, ਮੁੱਖ ਮੰਤਰੀ ਦੇ ਨਾਲ ਮੈਨੂੰ ਵੀ ਮਿਲਾਓ, ਇਹ ਮੈਂ ਮੰਗ ਕੀਤੀ ਸੀ।
ਜਪਤ ਤੈ
ਕਾਰਨ ਕੀ ਕਿ ਸਾਰਿਆਂ ਨੂੰ ਮਿਲ ਚੁੱਕਾ, ਹੋਰ ਦੂਜੇ ਜੋਧਪੁਰਾਂ ਨੂੰ ਮਿਲਿਆ ਕੀ? ਇਹ ਵੇਖੋ, ਬੱਸਾਂ ਦੇ ਪਰਮਿਟ,
ਨਾਮ ਰਾਮ।
ਦੁਕਾਨਾਂ, ਬੱਸਾਂ ਪਾਉਣ ਵਾਸਤੇ ਪੈਸੇ, ਚੌਦਾਂ ਚੌਦਾਂ ਲੱਖ ਰੁਪਈਆ ਵੈਸੇ ਵੀ ਮਾਫ ਹੋਇਆ ਔਰ ਬਹੁਤ ਹੀ ਸਹੂਲਤਾਂ ਮਿਲ ਗਈਆਂ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਵਿੱਚੋਂ ਕੁਛ ਚੰਦ ਬੰਦੇ ਰਹਿ ਗਏ ਜਿਹੜੇ, ਜਾਂ ਫਿਰ ਮੇਰੇ ਵਰਗਾ ਮੈਂ ਰਹਿ ਗਿਆ ਜਿਹੜਾ ਘੜੀ ਮੁੜੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਦਾ, ਪਰ ਕੋਈ ਨਾ ਕਾਰਨ ਤੇ ਹੈਗਾ ਨਾ। ਮੈਂ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਇੱਕ ਲੈਟਰ ਭੇਜਿਆ ਸੀ ਸੀਐਮ ਸਾਹਿਬ ਨੂੰ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਜੋਧਪੁਰੀਆਂ ਦੇ ਸੰਬੰਧ ਦੇ ਵਿੱਚ, ਕਿਉਂਕਿ ਇਹ ਜਿਹੜੀ ਰਾਜਨਾਥ ਉਹਨਾਂ ਨੇ ਜਿਹੜੇ ਆਪਣੇ ਕੇਂਦਰੀ ਕੇਂਦਰ ਦੀ ਸਰਕਾਰ ਨੂੰ ਵੀ ਪਤਾ ਕਿ ਜੋਧਪੁਰੀਆਂ ਨੂੰ ਦਾ ਕੇਸ ਬਾਰੇ ਸਾਰੀ ਸਰਕਾਰ ਨੂੰ ਪਤਾ ਔਰ ਮੈਂ ਮੈਨੂੰ ਕੁਛ ਨਹੀਂ ਮਿਲਿਆ। ਇਸ ਕਰਕੇ ਆ ਮੈਂ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਫਿਰ ਥਾਣੇ ਜਾ ਕੇ ਆਪਣੇ ਬਿਆਨ ਦਿੱਤੇ ਸੀ ਕਿ ਮੈਨੂੰ ਆਪਣੇ ਉੱਚ ਅਧਿਕਾਰੀਆਂ ਨਾਲ ਮਿਲਾਇਆ ਜਾਏ ਤਾਂ ਕਿ ਮੈਂ ਉਹਨਾਂ ਨੂੰ ਆਪਣੀਆਂ ਜਿਹੜੀ ਸਮੱਸਿਆਵਾਂ ਵਾ ਉਹ ਦੱਸ ਸਕਾਂ, ਜੋਧਪੁਰੀਆਂ ਦੇ ਮਸਲੇ ਤੇ ਮੈਂ ਕੋਈ ਗੱਲ ਕਰ ਸਕਾਂ। ਸੋ ਭਾਈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨਾਲ, ਹੁਣ ਮੈਂ ਜਾ ਕੇ ਆਹਮੋ ਸਾਹਮਣੇ ਬੈਠ ਕੇ ਗੱਲ ਕਰਨਾ ਚਾਹੁੰਦਾ ਕਿ ਦੱਸੋ, ਸਰਕਾਰ ਹਰ ਵਾਰੀ ਕਹਿੰਦੀ ਬਿਆਨ ਲੈ ਲੈਂਦੀ ਕਿ ਚਲੋ ਸਾਨੂੰ ਕੁਛ ਨਹੀਂ ਮਿਲਿਆ, ਦੇਵਾਂਗੇ, ਫਿਰ ਬਕਾਇਦਾ ਇਹ ਕਲਮ ਬੰਦ ਹੋਏ ਨੇ ਬਿਆਨ। ਮੇਰੀ ਪੜਤਾਲ ਵੀ ਹੋਈ ਹੈ ਕਿ ਵਾਕਿਆ ਕੁਛ ਨਹੀਂ ਮਿਲਿਆ। ਸੋ ਮੈਨੂੰ ਮਿਲਣਾ ਮਿਲਣ ਵਾਸਤੇ ਇਸ ਮੇਰੀ ਸਪੋਰਟ ਕਰੋ। ਜਿੰਨੇ ਵੀ ਆਪਣੇ ਪੰਜਾਬ ਦੇ ਜਾਂ ਜਿਹੜੇ ਸੋਸ਼ਲ ਮੀਡੀਆ ਨੂੰ ਦੇਖਦੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਜਿਹੜੀ ਸੀਐਮ ਸਾਹਿਬ ਤੱਕ ਪਹੁੰਚੇ, ਪੰਜਾਬ ਸਰਕਾਰ ਤੱਕ, ਸੈਂਟਰ ਗਵਰਨਮੈਂਟ ਤੱਕ ਪਹੁੰਚੇ। ਹੁਣ ਇਸ ਮਸਲੇ ਨੂੰ ਲੈ ਕੇ ਮੈਂ ਸੀਐਮ ਸਾਹਿਬ ਨੂੰ ਮਿਲਣ ਜਾਣਾ,
ਨਾਮ ਸਮੁੰਦਰ ਦੁਖ ਲਥਾ।
ਸੈਂਟਰ ਦੇ ਮੰਤਰੀਆਂ ਨੂੰ ਮਿਲੂੰਗਾ। ਕਈ ਵਾਰੀ ਬੰਦਾ ਕਹਿੰਦਾ ਕਿ ਸਾਨੂੰ ਇਤਲਾਹ ਨਹੀਂ ਦਿੱਤਾ, ਸਾਨੂੰ ਨਹੀਂ ਪਤਾ ਕਿ ਚੰਨਣ ਸਿੰਘ ਨੇ ਆਉਣਾ।
ਸੰਤ ਕੀ ਸੇਵਾ
ਇਸ ਵੀਡੀਓ ਨੂੰ ਮੇਰਾ ਬਿਆਨ ਹੀ ਸਮਝਿਆ ਜਾਵੇ।
ਕਛ ਅਵਰ ਨ ਹੋਏ।
ਮੈਂ ਤੁਹਾਨੂੰ ਇਹ ਗੱਲ ਵੀਡੀਓ ਪਾਉਣ ਦਾ ਕਾਰਨ ਹੈ ਕਿ ਭਈ ਮੈਂ ਜਾ ਕੇ ਹੁਣ ਮਿਲਣਾ ਜੀ
ਬਹੁ ਸ਼ਾਸਤਰ ਬਹੁ ਸਿਮਰਤੀ।
ਤੇ ਆਪਣੀ ਜਿਹੜੀ ਗੱਲ ਉਹ ਆਹਮੋ ਸਾਹਮਣੇ ਬਹਿ ਕੇ ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਨਾਲ ਕਰਨੀ ਕਿ ਦੱਸੋ ਮੇਰੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਗਿਆ, ਮੈਨੂੰ ਕਿਉਂ ਨਹੀਂ ਕੁਝ ਦਿੱਤਾ। ਹੋਰ ਵੀ ਬੜੇ ਮਸਲੇ ਨੇ ਜੋਧਪੁਰੀਆਂ ਦੇ, ਕਿਉਂਕਿ ਜਿੰਨੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਇਹਨਾਂ ਨੇ ਕੋਈ ਇਹ ਮਸਲਾ ਕੋਈ ਗੰਭੀਰਤਾ ਦਾ ਨਾਲ ਲਿਆ ਨਹੀਂ, ਨਾ ਕੋਈ ਹੱਲ ਹੀ ਕਰਾਇਆ। ਬੜੇ ਜੋਧਪੁਰੀਏ ਨੇ, ਮੈਂ ਫਿਰ ਦੁਬਾਰਾ ਤੁਹਾਨੂੰ ਰਿਪੀਟ ਕਰਨ ਲੱਗਾ, ਬਹੁਤ ਜੋਧਪੁਰੀਏ ਨੇ ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ ਔਰ ਦਵਾਈ ਖਾਣੋਂ ਹੀ ਮਰ ਗਏ ਨੇ ਉਹ, ਉਹਨਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਸ ਮੁੱਦੇ ਤੇ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਬਾਕੀ ਮੈਂ ਉਹਨਾਂ ਦੇ ਘਰੇ ਜਾ ਜਾ ਕੇ ਵੀਡੀਓ ਬਣਾ ਬਣਾ ਕੇ ਪਾਈਆਂ।
ਹੁਣ ਮੈਂ ਡਿਪਟੀ ਕਮਿਸ਼ਨਰ ਰਾਹੀਂ ਵੀ ਇੱਕ ਮੰਗ ਪੱਤਰ ਦਿੱਤਾ, ਉਹ ਇਨਕੁਆਇਰੀ ਘੜੀ ਮੁੜੀ ਆ ਰਹੀ ਆ, ਉਹਦੇ ਤੇ ਮੇਰੇ ਬਿਆਨ ਕਲਮਬੱਧ ਕੀਤੇ ਜਾਂਦੇ ਆ। ਔਰ ਮੈਂ ਉਹਦੇ ਵਿੱਚ ਵੀ ਗਿਆਰਾਂ ਚਾਰ ਦੋ ਹਜ਼ਾਰ ਪੱਚੀ, ਯਾਨੀ ਇਸੇ ਮਹੀਨੇ ਮੈਂ ਪੁਲਿਸ ਨੂੰ ਬਿਆਨ ਆਪਣੇ ਦਿੱਤੇ ਨੇ, ਕਲਮਬੰਦ ਕਰਵਾਏ ਨੇ ਕਿ ਮੈਂ ਸੀਐਮ ਸਾਹਿਬ ਨਾਲ ਮਿਲਣਾ ਚਾਹੁੰਦਾ ਤੇ ਮੈਨੂੰ ਸੀਐਮ ਸਾਹਿਬ ਨਾਲ ਮਿਲਾਓ। ਤੇ ਇਸ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੈਂ ਆਉਣ ਵਾਲੇ ਦਿਨਾਂ ਵਿੱਚ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਮਿਲ ਕੇ ਦੱਸ ਸਕਾਂ ਕਿ ਸਾਨੂੰ ਕੁਛ ਵੀ ਨਹੀਂ ਮਿਲਿਆ ਜੋਧਪੁਰੀਆਂ ਨੂੰ, ਇਹਦੀ ਪੜਤਾਲ ਕਰਾਈ ਜਾਏ। ਜਿਨ੍ਹਾਂ ਨੂੰ ਮਿਲਿਆ ਉਹ ਚੁੱਪ ਕਰਕੇ ਬੈਠੇ ਪਈ, ਜਿਨ੍ਹਾਂ ਨੂੰ ਨਹੀਂ ਮਿਲਿਆ ਤੇ ਮੇਰੇ ਮੇਰੇ ਵਰਗੇ ਨੂੰ ਨਹੀਂ ਮਿਲਿਆ। ਮੈਂ ਇਸ ਕਰਕੇ ਬਾਰ-ਬਾਰ ਤੁਹਾਡੇ ਸੰਗਤਾਂ ਦੇ, ਪੰਜਾਬ ਦੀ ਜਨਤਾ ਔਰ ਸਰਕਾਰ ਦੇ ਰੂਬਰੂ ਹੁੰਦਾ, ਮੇਰੀ ਸਪੋਰਟ ਕੀਤੀ ਜਾਏ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕੀਤਾ ਜਾਏ ਔਰ ਲਾਈਕ ਕਮੈਂਟ ਕਰਕੇ ਵੀ ਆਪਣੇ ਜਿਹੜੇ ਵਿਚਾਰ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।